ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਹੈ ਤੁਹਾਡਾ ਨਿਊ ਵੀਡੀਓ 'ਚ। ਤੇ ਅੱਜ ਆਪਾਂ ਗੱਲ ਕਰਦੇ ਹਾਂ Cyprus Schengen entry ਬਾਰੇ। ਦੋਸਤੋ, ਹਰ ਸਾਲ ਇਹ ਗੱਲ ਉੱਠਦੀ ਆ ਵੀ ਇਸ ਸਾਲ Cyprus Schengen ਦੇ ਵਿੱਚ ਐਂਟਰ ਹੋ ਜਾਣਾ। ਮੈਂ Cyprus ਗਿਆ ਸੀ ਦੋ ਹਜ਼ਾਰ ਤੇਈ 'ਚ, ਮੈਂ ਦੋ ਸਾਲ ਲਾਏ ਆ, ਤੇ ਹਰ ਸਾਲ ਇਹ ਸੁਣਨ ਨੂੰ ਮਿਲਿਆ ਵੀ ਇਸ ਵਾਰ ਜਿਹੜਾ Cyprus Schengen ਦੇ ਵਿੱਚ ਐਂਟਰ ਹੋ ਜਾਣਾ ਪੱਕਾ, ਕਿਉਂਕਿ ਇਸ ਵਾਰ ਸਾਈਨ ਹੋ ਗਏ, ਆਹ ਹੋ ਗਿਆ, ਪ੍ਰੈਜ਼ੀਡੈਂਟ ਨੇ ਆਹ ਐਲਾਨ ਕਰਤਾ, ਨਿਊਜ਼ 'ਤੇ ਸੁਣੋ, ਐਦਾਂ ਵੱਖੋ ਵੱਖਰੀਆਂ ਗੱਲਾਂ। ਟਿਕਟੋਕ 'ਤੇ ਵੀਡੀਓ ਪਾਈ ਸੀ ਤੇ ਉਹ 'ਤੇ ਕਮੈਂਟ ਵੀ ਬਹੁਤ ਜਣਿਆਂ ਦੇ ਆਏ ਵੀ ਸਾਨੂੰ ਅੱਠ ਸਾਲ ਹੋ ਗਏ, ਦਸ ਸਾਲ ਹੋ ਗਏ, ਹਰ ਸਾਲ ਸੁਣਨ ਨੂੰ ਮਿਲਦਾ, ਪਰ ਇਹਨੇ Schengen ਦੇ ਵਿੱਚ ਐਂਟਰ ਨਹੀਂ ਹੋਣਾ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਸਟੂਡੈਂਟ ਬਹੁਤ ਆਏ ਆ, ਖਾਸ ਕਰਕੇ ਫਾਊਂਡੇਸ਼ਨ ਕੋਰਸ ਦੇ ਵਿੱਚ ਬਹੁਤ ਜ਼ਿਆਦਾ ਆਏ ਆ, ਸਿਰਫ ਇਸ ਗੱਲ ਕਰਕੇ ਵੀ Cyprus ਆ ਜਿਹੜਾ ਉਹ Schengen ਦੇ ਵਿੱਚ ਐਂਟਰ ਹੋ ਜਾਣਾ। ਕਿ ਹੁਣ ਲਾਸਟ ਈਅਰ ਲਾਸਟ ਈਅਰ ਦੋ ਹਜ਼ਾਰ ਪੱਚੀ ਦੇ ਵਿੱਚ ਸਾਲ ਦੇ ਐਂਡ 'ਤੇ ਕਾਫੀ ਗੱਲ ਫੈਲ ਗਈ ਸੀ ਵੀ ਇਸ ਵਾਰ ਜਿਹੜਾ Schengen ਦੇ ਵਿੱਚ ਐਂਟਰ ਹੋ ਚੱਲਿਆ Cyprus, ਤੇ ਕਾਫੀ ਗੱਲਾਂ ਸੁਣਨ ਨੂੰ ਵੀ ਮਿਲੀ ਆ, ਨਿਊਜ਼ ਦੇ ਵਿੱਚ ਵੀ ਆਏ ਆ। ਤੇ ਉਸ ਤੋਂ ਬਾਅਦ ਚੋਂ ਹੁਣ ਇਹਦਾ ਮੇਨ ਚੀਜ਼ ਕੀ ਆ, ਇਹਦਾ ਸਾਰਿਆਂ ਨਾਲੋਂ ਵੱਧ ਫਾਇਦਾ ਹੁੰਦਾ ਆਪਣੇ ਏਜੰਟਾਂ ਨੂੰ। ਉਹ ਕਿੱਦਾਂ? ਤੁਸੀਂ ਵੀਡੀਓਜ਼ ਚੱਕ ਕੇ ਦੇਖ ਲਓ ਤੇ ਵੀਡੀਓਜ਼ ਦੇ ਵਿੱਚ ਤੁਹਾਨੂੰ ਅਕਸਰ ਹੀ ਇਹ ਚੀਜ਼ ਸੁਣਨ ਨੂੰ ਮਿਲੂਗੀ ਵੀ ਲਾਸਟ ਮੌਕਾ, ਤੁਹਾਡੇ ਕੋਲ ਆਖਰੀ ਮੌਕਾ ਵੀ ਸ਼ਾਈ Cyprus ਦੇ ਵਿੱਚ ਚਲੇ ਜਾਓ, ਉਹ Schengen ਦੇ ਵਿੱਚ ਐਂਟਰ ਹੋਣ ਲੱਗਿਆ। ਤੇ ਇਹ ਤੋਂ ਬਾਅਦ ਚੋਂ ਜਿਹੜਾ ਵੀਜ਼ਾ ਤੁਹਾਨੂੰ ਛੇ ਲੱਖ ਦਾ ਮਿਲ ਰਿਹਾ, ਇਹੀ ਵੀਜ਼ਾ ਤੁਹਾਨੂੰ ਦਸ ਲੱਖ ਦਾ, ਗਿਆਰਾਂ ਲੱਖ ਦਾ ਮਿਲਣਾ, ਤੇ ਐ ਨਹੀਂ ਪਤਾ ਤੁਹਾਨੂੰ ਨਾ ਮਿਲੇ, ਔਖਾ ਹੋ ਜੇ, ਰੂਲ ਚੇਂਜ ਹੋ ਜਾਣਗੇ। ਤਾਂ ਇੱਦਾਂ ਦੀਆਂ ਵੀਡੀਓ ਬਣਾਉਂਦੇ ਨੇ ਜਿਹੜੇ ਏਜੰਟ ਹੁੰਦੇ ਆ, ਤੇ ਉਹਦੇ ਚੱਕਰ 'ਚ ਕਾਫੀ ਜਾਣੇ ਆ ਰਹੇ ਨੇ Cyprus. ਹਾਲਾਂਕਿ ਮੈਂ Cyprus ਨੂੰ ਮਾੜਾ ਨਹੀਂ ਕਹਿੰਦਾ, ਦੋ ਸਾਲ ਲਾ ਕੇ ਆਏ ਆ, ਪਰ ਉਹ ਜਿਹੜੀ ਸੱਚਾਈ ਆ ਉਹ ਕੋਈ ਨਹੀਂ ਦੱਸ ਰਿਹਾ। ਬਸ ਏਜੰਟਾਂ ਨੇ ਇਹ ਚੀਜ਼ ਦਾ ਫਾਇਦਾ ਉਠਾਉਣਾ। ਤੁਸੀਂ ਕਿੰਨੀਆਂ ਵੀਡੀਓ ਚੱਕ ਕੇ ਦੇਖ ਲਓ, ਲਾਸਟ ਮੌਕਾ, ਆ ਜਾਓ, Schengen ਦੇ ਵਿੱਚ ਐਂਟਰ ਹੋ ਚੱਲੇ ਆ, ਸਸਤਾ ਮਿਲ ਰਿਹਾ, ਇਹੀ ਵੀਜ਼ਾ ਤੁਹਾਨੂੰ ਮਹਿੰਗਾ ਮਿਲਣਾ ਗਾ, ਇੱਦਾਂ ਹੋ ਜਾਣਾ, ਜੇ ਹੋ ਜਾਣਾ। ਤੇ ਉਹਦੇ ਕਰਕੇ ਕਾਫੀ ਸਟੂਡੈਂਟ ਆਏ ਆ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਹੁਣ ਵੀ ਆ ਰਹੇ ਨੇ, ਲਗਾਤਾਰ ਆ ਰਹੇ ਨੇ, ਪਰ ਕੰਮ ਦੀ ਦਿੱਕਤ ਆ ਰਹੀ ਆ। ਹੁਣ ਅੱਜ ਦੇ ਟਾਈਮ ਦੇ ਵਿੱਚ Cyprus ਦੇ ਵਿੱਚ ਕੰਮ ਦੀ ਦਿੱਕਤ ਬੜੀ ਆ ਰਹੀ ਆ, ਤੇ ਜਿਹੜਾ ਫਾਊਂਡੇਸ਼ਨ ਆ ਉਹਦੇ ਵਿੱਚ ਆ ਕੇ ਕਈ ਫਸ ਰਹੇ ਨੇ। ਕਈਆਂ ਦੇ ਮੈਨੂੰ ਮੈਸੇਜ ਵੀ ਆਏ ਆ, ਗੱਲਬਾਤ ਹੁੰਦੀ ਆ ਵੀ ਅਸੀਂ ਫਸ ਗਏ ਆ, ਅੱਗੇ ਜਾਣ ਦਾ ਹੁਣ ਕੋਈ ਮੌਕਾ ਨਹੀਂ ਰਿਹਾ। ਕਈ ਇੱਦਾਂ ਹੀ ਵਾਪਸ ਚਲੇ ਗਏ, ਕਈਆਂ ਨਾਲ ਬਹੁਤ ਕੁਛ ਹੋਇਆ, ਜੋ ਸੱਚਾਈ ਆ ਉਹ ਨਹੀਂ ਦੱਸ ਰਹੇ। ਸੋ ਇਸ ਵਾਰ ਕਹਿੰਦੇ ਸੀ, ਫਿਰ Cyprus Schengen ਦੇ ਵਿੱਚ ਨਹੀਂ ਐਂਟਰ ਹੋਇਆ। ਸੋ ਆਓ, ਆਪਦਾ ਧਿਆਨ ਨਾਲ ਆਓ, ਗੱਲਬਾਤ ਸਮਝ ਕੇ ਆਓ, ਏਜੰਟਾਂ ਦੇ ਪਿੱਛੇ ਨਾ ਲੱਗੋ, ਦੇਖ ਕੇ ਆਓ ਕਿਹੜੇ ਕੋਰਸ ਦੇ ਵਿੱਚ ਆ ਰਹੇ ਹੋ ਉਹ ਆਓ, ਜੇ ਵਰਕ 'ਤੇ ਆ ਰਹੇ ਹੋ, ਕਿਹੜੇ ਕੰਮ 'ਤੇ ਆ ਰਹੇ ਹੋ, ਸੈਲਰੀ ਵਗੈਰਾ ਹਰ ਇੱਕ ਚੀਜ਼ ਦੀ ਇਨਫੋਰਮੇਸ਼ਨ ਲੈ ਕੇ ਫੇਰ ਆਓ। ਇੱਦਾਂ ਹੀ ਨਾ ਆ ਜਾਓ ਬਸ ਵੀ ਹਾਂ Schengen ਦੇ ਵਿੱਚ ਐਂਟਰ ਹੋ ਜੂ ਤੇ ਸੌਖਾ ਹੋ ਜੂ। ਜੇ ਐਂਟਰ ਵੀ ਹੁੰਦਾ ਫਿਰ ਵੀ ਕਈ ਰੂਲ ਹੋਣਗੇ, ਇੱਦਾਂ ਨਹੀਂ ਹੋਣਾ ਵੀ ਹਾਂ ਆਪਾਂ ਬਸ ਟਿਕਟ ਲਈ ਤੇ ਇੱਥੇ ਆਪਾਂ ਯੂਰਪ ਦੇ ਵਿੱਚ ਐਂਟਰ ਹੋ ਗਏ। ਉਹਦੇ ਵੀ ਕਈ ਰੂਲ ਚੇਂਜ ਹੋਣਗੇ, ਕਈ ਰੂਲ ਲਾਗੂ ਹੋਣਗੇ, ਹੈ ਨਾ, ਵੀ ਇੱਦਾਂ ਹੀ ਨਹੀਂ, ਐਂ ਤਾਂ ਫਿਰ ਸਾਰਾ Cyprus ਖਾਲੀ ਹੋ ਜੂ।
ਸੋ ਆਪਦਾ ਦੇਖ ਕੇ ਆਓ, ਸੋਚ ਸਮਝ ਕੇ ਆਓ, ਏਜੰਟਾਂ ਦੇ ਪਿੱਛੇ ਨਾ ਲੱਗੋ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਨੇ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤਾਂ ਕਿ ਨਵੇਂ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਜਲਦੀ ਮਿਲਦੇ ਹਾਂ ਇੱਕ ਹੋਰ ਸੋਹਣਾ ਜਿਹਾ ਟੌਪਿਕ ਲੈ ਕੇ। Thank you so much, bye, take care.